ਇਸ ਇਲੈਕਸ਼ਨ ਦੀ ਬਹੁਤ ਵੱਡੀ ਇੰਪੋਰਟੈਂਸ ਆ, ਕਿਉਂਕਿ ਬਾਈ ਇਲੈਕਸ਼ਨ ਆ ਔਰ ਕਾ- ਸਰਕਾਰ ਦੀ ਚਾਰ ਸਾਲ ਦੀ ਕਾਰਕਰਦਗੀ ਔਰ ਦੂਜੀਆਂ ਪਾਰਟੀਆਂ ਨੇ ਪੰਜਾਬ ਵਾਸਤੇ ਕੀ ਕੀਤਾ, ਇੱਕ ਲੋਕਾਂ ਨੂੰ ਮੌਕਾ ਮਿਲਿਆ ਉਹਦੇ ਤੇ ਸਮੀਖਿਆ ਕਰਨ ਦਾ। ਔਰ ਮੈਨੂੰ ਇਹ ਜਾਪਦਾ ਵਾ ਕਿ ਜਿਸ ਤਰ੍ਹਾਂ ਦਾ tarntaran ਦਾ ਮਾਹੌਲ ਬਣਿਆ ਹੋਇਆ, ਲੋਕਾਂ ਦਾ ਝੁਕਾਅ ਪੁਰਾਣੀਆਂ ਪਾਰਟੀਆਂ ਵੱਲੋਂ ਟੁੱਟ ਗਿਆ। ਪਹਿਲਾਂ ਲੋਕਾਂ ਦਾ ਮੋਹ ਭੰਗ ਹੋਇਆ ਸੀ ਬਾਦਲ ਦਲ ਤੋਂ, ਕਾਂਗਰਸ ਤੋਂ, ਬੀਜੇਪੀ ਦਾ ਤਾਂ ਕੋਈ ਬਹੁਤਾ ਵਜੂਦ ਹੈ ਨਹੀਂ ਸੀ। ਔਰ ਇੱਕ ਪਾਰਟੀ ਆਈ ਸੀ ਆਮ ਆਦਮੀ ਪਾਰਟੀ, ਉਹਦੇ ਵੱਲ ਲੋਕਾਂ ਦਾ ਰੁਝਾਨ ਇਸ ਕਰਕੇ ਬਣਿਆ ਸੀ ਵੀ ਪਹਿਲੀਆਂ ਪਾਰਟੀਆਂ ਨੇ ਪੰਜਾਬ ਵਾਸਤੇ ਕੋਈ ਬਹੁਤ ਵਧੀਆ ਕੰਮ ਨਹੀਂ ਸੀ ਕੀਤਾ। ਕਿਸੇ ਤੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਨ ਦਾ ਅ, ਇਲਜ਼ਾਮ ਸੀ, ਕਿਸੇ ਤੇ ਅਕਾਲ ਤਖਤ ਢਾਉਣ ਦਾ ਇਲਜ਼ਾਮ ਸੀ। ਇਹ ਦੋ ਹੀ ਬੜੇ ਵੱਡੇ ਇਲਜ਼ਾਮ ਸੀਗੇ। ਤਾਂ ਉਹਦੇ ਤੋਂ ਬਾਅਦ ਹੋਰ ਬੜੀਆਂ ਉਹਨਾਂ ਦੀਆਂ ਕਹਾਣੀਆਂ ਸੀਗੀਆਂ। ਨਸ਼ਾ ਉਹਨਾਂ ਵੇਲੇ ਪ੍ਰਮੋਟ ਹੋਇਆ, ਗੈਂਗਸਟਰ ਉਹਨਾਂ ਵੇਲੇ ਆਏ ਔਰ ਲੋਕਾਂ ਨੂੰ ਇੱਕ ਆਸ ਸੀਗੀ ਵੀ ਆਮ ਆਦਮੀ ਪਾਰਟੀ ਜਦੋਂ ਪੰਜਾਬ 'ਚ ਆਈ ਹੈ ਬਾਨਵੇਂ ਸੀਟਾਂ ਲੈ ਕੇ, ਇਹ ਬੜੀ ਵੱਡੀ ਤਬਦੀਲੀ ਲਿਆਊਗੀ। ਲੋਕਾਂ ਨੂੰ ਉਹਨਾਂ ਤੋਂ ਬਹੁਤ ਨਿਰਾਸ਼ਾ ਹੋਈ ਹੈ। ਅੱਜ ਪੰਜਾਬ ਦੀ ਸਾਰੀ ਇੰਡਸਟਰੀ ਇੱਥੋਂ ਸ਼ਿਫਟ ਕਰ ਗਈ ਹੈ। ਵਪਾਰੀ ਜਿਹੜੇ ਰੋਜ਼ ਮਾਰੇ ਜਾ ਰਹੇ ਆ, ਚੰਗੇ ਚੰਗੇ ਪਲੇਅਰ, ਚੰਗੇ ਚੰਗੇ ਗਾਇਕ, ਚੰਗੇ ਚੰਗੇ ਕਲਾਕਾਰ ਜਿਹੜੇ ਆ ਉਹ ਮਾਰ ਦਿੱਤੇ ਗਏ ਆ। ਕੋਈ ਬੰਦਾ ਵੀ ਇੱਥੇ ਰਹਿ ਕੇ ਰਾਜੀ ਨਹੀਂ, ਕੋਈ ਇਨਵੈਸਟਮੈਂਟ ਕਰਕੇ ਰਾਜੀ ਨਹੀਂ। ਜਦੋਂ ਸਟੇਟ ਦਾ ਮਾਹੌਲ ਹੀ ਜਿਹੜਾ ਉਹ ਲਾਅ ਐਂਡ ਆਰਡਰ ਹੀ ਠੀਕ ਨਾ ਹੋਵੇ ਤੇ ਕੋਈ ਬੰਦਾ ਜਿਹੜਾ ਪੈਸੇ ਵਾਲਾ ਉਹ ਨਾ ਤੇ ਇੱਥੇ ਇਨਵੈਸਟਮੈਂਟ ਕਰਦਾ ਤੇ ਨਾ ਹੀ ਇਹੋ ਜਿਹੇ ਮਾਹੌਲ 'ਚ ਇੱਥੇ ਰਹਿਣਾ ਚਾਹੁੰਦਾ, ਕਿ ਹਰ ਇੱਕ ਨੂੰ ਜਾਨ ਪਿਆਰੀ ਹੈ। ਸੋ ਲੋਕਾਂ ਦੀਆਂ ਆਸਾਂ ਉਮੀਦਾਂ ਇਸ ਵੇਲੇ ਮਨਪ੍ਰੀਤ ਮਨਦੀਪ ਤੇ ਨੇ ਕਿ ਉਹ ਨਵਾਂ ਬੰਦਾ ਵਾ, ਅਹ ਬੜਾ ਅੱਛਾ ਪਿਛੋਕੜ ਆ ਉਹਨਾਂ ਦਾ, ਕੁਰਬਾਨੀ ਵਾਲੇ ਲੋਕ ਨੇ, ਉਹ ਜ਼ਬਰ ਜ਼ੁਲਮ ਦੇ ਵਿਰੁੱਧ ਲੜੇ ਨੇ। ਇਸ ਕਰਕੇ ਲੋਕ ਜਿਹੜਾ ਬੰਦਾ ਅਹ ਜ਼ਬਰ ਜ਼ੁਲਮ ਦੇ ਵਿਰੁੱਧ ਲੜਨ ਦੀ ਗੱਲ ਕਰਦਾ, ਨਸ਼ੇ ਛਡਾਉਣ ਦੀ ਗੱਲ ਕਰਦਾ, ਗੈਂਗ ਗੈਂਗਸਟਰਾਂ ਦਾ ਇੱਥੋਂ ਸਫਾਇਆ ਕਰਨ ਦੀ ਗੱਲ ਕਰਦਾ, ਲੋਕ ਉਹਦੇ ਵੱਲ ਤੁਰਦੇ ਆ। ਕਿਉਂਕਿ ਲੋਕਾਂ ਨੂੰ ਫਸਟ ਆਫ ਆਲ ਰੋਟੀ ਨਾਲੋਂ ਵੀ ਪਹਿਲਾਂ ਲੋਕ ਇਹ ਸਮਝਦੇ ਆ ਕਿ ਮਾਹੌਲ ਸਟੇਟ ਦਾ ਠੀਕ ਹੋਣਾ ਚਾਹੀਦਾ।
ਨਹੀਂ, ਤੁਸੀਂ ਤੇ ਜਿੱਦਾਂ ਆਮ ਆਦਮੀ ਪਾਰਟੀ ਦੇ ਤੁਹਾਡੇ ਨਾਲੋਂ ਵੱਧ ਕੌਣ ਭੇਤੀ ਹੋਣਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਜਿੱਦਾਂ ਲਾ ਲਓ ਵੀ ਇੱਕ ਅ, ਪਹਿਲਾਂ ਆਪਾਂ ਫਸਲ ਤਿਆਰ ਕਰੀਦੀ ਆ, ਖੱਤਾ ਵਾਹੀਦਾ ਆ, ਉਹਦੇ ਵਿੱਚ ਵਧੀਆ ਬੀਜ ਪਾਈਦਾ ਆ, ਤੇ ਉਹ ਜਿੱਦਾਂ ਸਾਰਾ ਕੁਝ ਤੁਸੀਂ ਕੀਤਾ ਤੇ ਜਦੋਂ ਉਹ ਫਸਲ ਵੱਢਣ ਦਾ ਟਾਈਮ ਆਇਆ ਉਦੋਂ ਕੁਰਸੀਆਂ ਤੇ ਹੋਰ ਬੰਦੇ ਆਣ ਕੇ ਬਹਿ ਗਏ।
ਇਸ ਤਰ੍ਹਾਂ ਹੀ ਹੈ ਜੀ।
ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ?
ਦੇਖੋ ਅ, ਬੇਟਾ, ਤੁਸੀਂ ਆਪਣਾ ਇਤਿਹਾਸ ਪੜ੍ਹੋ। ਕੁਰਬਾਨੀਆਂ ਕਰਨ ਵਾਲੇ ਹੋਰ ਸੀ, ਰਾਜ ਭਾਗ ਕਰਨ ਵਾਲੇ ਹੋਰ ਸੀ। ਕੁਰਬਾਨੀਆਂ ਕਰਨ ਵਾਲੇ ਭਗਤ ਸਿੰਘ ਹੋਣੀ ਸੀ ਤੇ ਰਾਜ ਭਾਗ ਕਰਨ ਵਾਸਤੇ ਨਹਿਰੂ ਜੀ ਆ ਗਏ। ਇਸ ਕਰਕੇ ਮੈਂ ਆਪਣਾ ਫਰਜ਼ ਨਿਭਾਇਆ ਸੀ। ਉਹਨਾਂ ਦਾ ਮੇਰੇ ਨਾਲ ਨਹੀਂ ਫਿੱਟ ਬੈਠਾ, ਕਿਉਂਕਿ ਉਹ ਤਾਂ ਕਹਿੰਦੇ ਸੀ ਭਈ ਟ੍ਰਿਪਲ ਸੀ, ਭਈ ਕ੍ਰਿਮੀਨਲ, ਕਰਪਟ ਤੇ ਕਰੈਕਟਰਲੈਸ ਲੋਕਾਂ ਨੂੰ ਅਸੀਂ ਲਾਗੇ ਨਹੀਂ ਲਾਵਾਂਗੇ। ਤੇ ਮੇਰਾ ਖਿਆਲ ਹੁਣ ਤਾਂ ਭਰਮਾਰ ਹੋ ਗਈ ਉੱਥੇ ਕਰਪਟ ਦੀ ਵੀ ਤੇ ਕ੍ਰਿਮੀਨਲ ਦੀ ਵੀ ਤੇ ਕਰੈਕਟਰਲੈਸ ਲੋਕਾਂ ਦੀ ਵੀ।
ਨਹੀਂ, ਇਦਾਂ ਕਾਹਤੇ ਹੁੰਦਾ ਜੀ? ਤੁਸੀਂ ਸਿਆਸਤ ਦਾ ਤੁਹਾਡਾ ਬਹੁਤ ਤਜਰਬਾ ਆ, ਇਦਾਂ ਕਾਹਤੇ ਹੁੰਦਾ ਵੀ ਜਿਹੜੇ ਗਲਤ ਅਨਸਰ ਹੁੰਦੇ ਆ, ਜਿਹਦੀ ਸਰਕਾਰ ਹੁੰਦੀ ਉਹਦੇ ਜਿੱਦਾਂ ਨਾਲ ਹੀ ਉਹ ਅ, ਜਿੱਦਾਂ ਘੁਲ ਮਿਲ ਜਾਂਦੇ ਆ? ਮਤਲਬ ਇਹ ਆਪਾਂ ਅਸੀਂ ਵੀ ਦਸਾਂ ਪੰਦਰਾਂ ਵੀਹਾਂ ਸਾਲਾਂ ਤੋਂ ਚੀਜ਼ਾਂ ਦੇਖਦੇ ਹੁੰਦੇ ਆ। ਇਦਾਂ ਕਾਹਤੇ ਹੁੰਦਾ? ਸਾਡਾ ਤਣਤਰ ਵਰਤਰ ਇਦਾਂ ਦਾ ਕਾਹਤੇ ਹੋ ਗਿਆ ਵੀ ਲੀਡਰਾਂ ਨੂੰ ਕਾਹਤੇ ਉਹਨਾਂ ਲੋਕਾਂ ਦੀ ਲੋੜ ਪੈ ਜਾਂਦੀ ਆ ਜਿਹੜੇ ਪੰਜਾਬ ਦਾ ਨੁਕਸਾਨ ਕਰਦੇ ਆ?
ਮੈਂ ਦੱਸਦਾ ਜੀ, ਮੈਂ ਮੈਂ ਤਾਂ- ਉਹ ਤਾਂ ਵੀ ਇਹ ਹੁੰਦੀ ਹੈ ਜੀ, ਜਦੋਂ ਕੋਈ ਨਵੀਂ ਪਾਰਟੀ ਆਉਂਦੀ ਆ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਭਈ ਫਲਾਣੀ ਪਾਰਟੀ ਆ ਗਈ ਆ। ਉਹ ਹੌਲੀ ਹੌਲੀ ਉਹਦੇ ਦੁਆਲੇ ਹੋ ਜਾਂਦੇ ਆ, ਪੈਸੇ ਦੇਣ ਲੱਗ ਪੈਂਦੇ ਆ, ਚਾਪਲੂਸੀ ਕਰਨ ਲੱਗ ਪੈਂਦੇ ਆ। ਇਹ ਦੋ ਚੀਜ਼ਾਂ ਬੰਦੇ ਦੇ ਕੰਨਾਂ ਨੂੰ ਬੜੀਆਂ ਚੰਗੀਆਂ ਲੱਗਦੀਆਂ, ਇੱਕ ਤਾਂ ਚਾਪਲੂਸੀ ਬੜੀ ਚੰਗੀ ਲੱਗਦੀ ਹੈ ਤੇ ਇੱਕ ਪੈਸਾ ਜਿਹੜਾ ਇਹ ਕੋਈ ਜਿਹਦੇ ਤੇ ਗੁਰੂ ਦੀ ਕਿਰਪਾ ਹੋਈ ਉਹ ਹੀ ਮੋੜਦਾ, ਬਾਕੀ ਬੰਦਾ ਪੈਸਾ ਨਹੀਂ ਮੋੜਦਾ। ਉਹ ਜਿਹੜੇ ਚੰਦ ਬੰਦੇ ਹੁੰਦੇ ਆ, ਸਰਕਾਰ ਕੋਈ ਆਏ, ਆਲਾ ਦੁਆਲਾ ਉਹਨੇ ਘੇਰਿਆ ਹੁੰਦਾ, ਭਾਵੇਂ ਬੀਜੇਪੀ ਦੀ ਹੋਵੇ, ਭਾਵੇਂ ਕਾ- ਅਕਾਲੀਆਂ ਦੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਆਪ।
ਬਹੁਤ ਘੱਟ ਚੰਗੇ ਬੰਦੇ ਹੁੰਦੇ ਨੇ ਜਿਹੜੇ ਤਨੋਂ ਮਨੋਂ ਲੱਗੇ ਹੁੰਦੇ ਆ।
ਚੰਗੇ ਬੰਦੇ ਉਹ ਚੰਗੇ ਬੰਦੇ ਫਿਰ ਰਹਿ ਜਾਂਦੇ ਪਿੱਛੇ ਜੀ, ਉਹ ਗੈਰਤਮੰਦ ਬੰਦੇ ਹੁੰਦੇ ਆ। ਜਿਹੜਾ ਬੰਦਾ ਵੀ ਗੈਰਤਮੰਦ ਬੰਦਾ, ਅਣਖੀ ਬੰਦਾ, ਮਿਹਨਤੀ ਬੰਦਾ, ਇਮਾਨਦਾਰ ਬੰਦਾ ਝੋਲੀ ਨਹੀਂ ਚੁੱਕ ਸਕਦਾ, ਉਹ ਮਗਰ ਨਹੀਂ ਫਿਰ ਸਕਦਾ। ਉਹ ਸਮਝਦਾ ਵੀ ਮੈਂ ਕੰਮ ਕੀਤਾ ਵਾ, ਮੈਂ ਇਮਾਨਦਾਰੀ ਨਾਲ, ਜੇ ਮੈਨੂੰ ਬੁਲਾ ਲੈਣਗੇ ਤੇ ਮੈਂ ਬੋਲਾਂਗਾ, ਨਹੀਂ ਤੇ ਮਗਰ ਨਹੀਂ ਮੈਂ ਫਿਰ। ਇਹ ਤਾਂ ਇੱਥੋਂ ਦਾ ਰਿਵਾਜ ਬਣ ਗਿਆ ਪੰਜਾਬ ਦਾ। ਪਰ
ਨਹੀਂ, ਕਈ ਵੇਲੇ ਇਦਾਂ ਨਹੀਂ ਹੁੰਦਾ ਵੀ ਜਿੱਦਾਂ ਅਹ, ਇੰਨਾ ਬੰਦਾ ਸਿਆਸਤ ਵਿੱਚ ਮਿਹਨਤ ਕਰਦਾ ਹੋਵੇ, ਜਦੋਂ ਲੋਕ ਸਾਥ ਨਾ ਦੇਣ, ਕਈ ਵੇਲੇ ਅਹ, ਸੱਚੀ ਮੈਂ ਤੁਹਾਨੂੰ ਆਹ ਢਿੱਡ ਦੀ ਗੱਲ ਪੁੱਛਣ ਲੱਗਾ ਵੀ ਕਈ ਵੇਲੇ ਇਹਦਾ ਮਨ ਦੁਖੀ ਜਿਹਾ ਨਹੀਂ ਹੁੰਦਾ, ਬੰਦਾ ਕਹਿੰਦਾ ਯਾਰ ਘਰੇ ਬਹਿ ਜਾਓ?
ਨਹੀਂ, ਚਲੋ ਹੁੰਦਾ ਤਾਂ ਹੈਗਾ, ਪਰ ਜੇ ਤੁਸੀਂ ਚੰਗੇ ਬੰਦੇ ਸਾਰੇ ਘਰ ਹੀ ਬਹਿ ਜਾਓਗੇ ਫਿਰ ਤਾਂ ਪੰਜਾਬ ਦਾ ਤਾਂ ਬੇੜਾ ਗਰਕ ਅੱਗੇ ਹੀ ਹੋ ਗਿਆ। ਜਿਹੜਾ ਪੰਜਾਬ ਇੱਕ ਨੰਬਰ ਦਾ ਸੂਬਾ ਸੀ, ਸਾਡੇ ਬੱਚੇ ਜਿਹੜੇ ਆ ਉਹ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਹੁੰਦੇ ਸੀ, ਸਾਡੇ ਭਲਵਾਨ ਤਗੜੇ ਹੁੰਦੇ ਸੀ, ਭੰਗੜੇ ਪੈਂਦੇ ਸੀ, ਕਬੱਡੀਆਂ ਖੇਡਦੇ ਸੀ, ਬੱਚੇ ਪੜ੍ਹਦੇ ਸੀ, ਸਾਡਾ ਕਿਸਾਨ ਦੁਨੀਆ 'ਚ ਸਭ ਤੋਂ ਵੱਧ ਪੈਦਾਵਾਰ ਪੈਦਾ ਕਰਦਾ ਸੀ, ਪੰਜਾਬ ਦੇ ਵਿੱਚ ਅਮਨ ਚੈਨ ਸੀ। ਜਿਹੜਾ ਬੰਦਾ ਇੱਥੇ ਆਣ ਕੇ ਬਾਹਰ ਦੀ ਸਟੇਟ ਦਾ ਵੀ ਜੌਬ ਕਰਦਾ ਸੀ, ਉਹ ਰਿਟਾਇਰਮੈਂਟ ਤੋਂ ਬਾਅਦ ਇੱਥੇ ਸੈਟਲ ਹੋ ਜਾਂਦਾ ਸੀ। ਉਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ, ਨਿਰਾਸ਼ਾ ਤਾਂ ਹੁੰਦੀ ਹੈ ਸਾਨੂੰ।
ਤੇ ਤੁਸੀਂ ਇਹਨਾਂ ਚੀਜ਼ਾਂ ਦਾ ਜ਼ਿੰਮੇਵਾਰ ਕਿਹਨਾਂ ਨੂੰ ਮੰਨਦੇ? ਪੰਜਾਬ ਦੇ ਲੀਡਰਾਂ ਨੂੰ ਹੀ ਮੰਨਦੇ ਆ ਜਾਂ ਅ, ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਦਾ ਜ਼ਿੰਮੇਵਾਰ ਮੰਨਦੇ ਜੋ ਇਸ ਵੇਲੇ ਪੰਜਾਬ ਵਿੱਚ ਚੱਲ ਰਿਹਾ?
ਦੇਖੋ, ਨਹੀਂ, ਪੰਜਾਬ ਦੇ ਲੀਡਰਾਂ ਦੀ ਹੀ ਜ਼ਿੰਮੇਵਾਰੀ ਹੈ। ਬਿਜ਼ਨਸ ਬਣ ਗਿਆ, ਪੋਲਿਟਿਕਸ ਜਿਹੜੀ ਹੈ ਨਾ, ਸਿਆਸਤ ਜਿਹੜੀ ਹੈ, ਸੇਵਾ ਨਹੀਂ ਰਹਿ ਗਈ, ਇਹ ਬਿਜ਼ਨਸ ਬਣ ਗਿਆ। ਤੇ ਜਦੋਂ ਲੀਡਰ ਲੁੱਟਦੇ ਆ ਤੇ ਫਿਰ ਲੋਕ ਕਹਿੰਦੇ ਯਾਰ ਇਹ ਲੁੱਟ ਜਾਂਦੇ ਤਾਂ ਅਸੀਂ ਵੀ ਕਰੀਏ, ਉਹ ਵੀ ਫਿਰ ਲੁੱਟਮਾਰ ਵਾਲੇ ਪਾਸੇ ਜ਼ਿਆਦਾ ਹੋ ਜਾਂਦਾ, ਉਹਨਾਂ ਦਾ ਰੁਝਾਨ ਹੋ ਜਾਂਦਾ ਇਸ ਤਰ੍ਹਾਂ।
ਤੇ ਇੱਕ ਚੀਜ਼ ਤੁਸੀਂ ਹੋਰ ਦੇਖੀ ਹੋਣੀ ਜੀ, ਲੀਡਰਾਂ ਦੇ ਜਿਹੜੇ ਜਿੱਦਾਂ ਖਾਤੇ ਆ ਉਹਨਾਂ ਵਿੱਚ ਤਾਂ ਮਾਇਆ ਵਧੀ ਜਾਂਦੀ ਆ ਜਦੋਂ ਆ ਆ ਜਾਂਦੇ ਆ ਨਾ, ਤੇ ਅ, ਜਿਹੜੇ ਜਿਹੜੇ ਪੰਜਾਬ ਦਾ ਜਿਹਦਾ ਖਜ਼ਾਨਾ ਹੁੰਦਾ ਉਹ ਦਿਨੋਂ ਦਿਨ ਕੰਗਾਲੀ ਵੱਲ ਨੂੰ ਜਾਈ ਜਾਂਦਾ।
ਬਿਲਕੁਲ, ਆਹ ਗਰੀਬਾਂ ਦੇ ਘਟ ਜਾਂਦੇ। ਉਹ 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 ਇਸੇ ਕਰਕੇ ਜੀ ਖਰਚੇ ਵੱਧ ਜਾਂਦੇ ਆ, ਪੰਜਾਬ 'ਚ ਆਮਦਨ ਦੇ ਕੋਈ ਸੋਰਸ ਨਹੀਂ ਗੇ।
ਇਹ ਇਹ- ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਇੰਡਸਟਰੀ, ਤੁਹਾਨੂੰ ਮੈਂ ਪਹਿਲਾਂ ਬੇਨਤੀ ਕੀਤੀ ਆ ਵੀ ਬਾਹਰ ਦੌੜੀ ਜਾਂਦੀ ਹੈ ਸਾਰੀ। ਇੰਡਸਟਰੀ ਜਿਹੜੀ ਆ ਨਾ, ਉਹ ਜੌਬ ਵੀ ਕ੍ਰੀਏਟ ਕਰਦੀ ਆ ਤੇ ਇਕਨੋਮੀ ਨੂੰ ਵੀ ਬੂਸਟ ਕਰਦੀ ਆ। ਜਦੋਂ ਇੰਡਸਟਰੀ ਨਾ ਇੱਥੇ ਰਹੀ, ਕੋਈ ਵਪਾਰੀ ਨਾ ਚੱਜਦਾ ਇੱਥੇ ਰਿਹਾ, ਉਹ ਕੋਈ ਗੁਜਰਾਤ ਭੱਜਿਆ ਜਾਂਦਾ, ਕੋਈ ਰਾਜਸਥਾਨ 'ਚ ਚਲੇ ਜਾਂਦਾ, ਕੋਈ ਮੱਧ ਪ੍ਰਦੇਸ਼ 'ਚ ਚਲੇ ਜਾਂਦਾ, ਕੋਈ ਯੂਪੀ 'ਚ ਦੌੜਾ ਜਾਂਦਾ। ਇਸ ਕਰਕੇ ਚੰਗੇ ਬੰਦੇ ਜਦੋਂ ਰਹੇ ਹੀ ਨਾ ਤੇ ਫਿਰ ਕਰਜ਼ਾ ਹੀ ਚੁੱਕਣਾ ਨਾ। ਹੁਣ ਤਾਂ ਵੇਖੋ ਨਾ, ਕਰਜ਼ੇ ਦੀ ਪੰਡ ਇਹਨਾਂ ਨੇ ਇੰਨੀ ਭਾਰੀ ਕਰ ਦਿੱਤੀ ਆ। ਇਹ ਕਹਿੰਦੇ ਸੀ ਆਮ ਆ, ਮੇਰਾ ਖਿਆਲ ਮੈਂ ਤੇ ਇਹ ਖਾਸ ਨਾਲੋਂ ਵੀ ਗਾਂਹ ਲੰਘ ਗਿਆ। ਸਿਕਿਉਰਟੀਆਂ ਇਹਨਾਂ ਕੋਲ ਵੱਧ ਆ, ਪਰਿਵਾਰਾਂ ਨੂੰ ਸਿਕਿਉਰਟੀਆਂ ਇਹਨਾਂ ਦੀਆਂ ਵੱਧ ਆ। ਇਹ ਇੱਕ ਇੱਕ ਸੌ ਰੁਪਈਏ ਦਾ ਚੀਜ਼ ਹੁੰਦੀ ਆ, ਉਹਦੀ ਐਡਵਰਟਾਈਜ਼ਮੈਂਟ ਤੇ ਮੈਂ ਜੇ ਲੱਖਾਂ ਦਾ ਲਾ ਦਿੰਦੇ ਆ। ਇਹ ਤਾਂ ਚੁਟਕਲਿਆਂ ਨਾਲ ਤੇ ਐਡਵਰਟਾਈਜ਼ਮੈਂਟ ਦੇ ਨਾਲ ਇਹਨਾਂ ਚਾਰ ਸਾਲ ਲੰਘਾਏ ਆ। ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਗੀ, ਪੰਜਾਬ ਦਾ ਬੁਰਾ ਹਾਲ ਆ। ਗੈਂਗਸਟਰਾਂ ਨੇ ਹਰ ਸ਼ਹਿਰਾਂ ਦੇ ਵਿੱਚ ਜਿੰਨੇ ਚੰਗੇ ਬੰਦੇ ਮਹੀਨਾ ਦਿੰਦੇ ਆ, ਜਿਹੜੇ ਨਹੀਂ ਮਹੀਨਾ ਦੇ ਸਕਦੇ ਉਹ ਭੱਜ ਗਏ ਇੱਥੋਂ। ਹਾਲਾਤ ਹੀ ਇਹੋ ਜਿਹੇ ਬਣ ਗਏ ਪੰਜਾਬ ਦੇ। ਇਸ ਕਰਕੇ ਲੋਕ ਇਹਨਾਂ ਤੋਂ ਬਹੁਤ ਤੰਗ ਆ। ਕਹਿੰਦੇ ਸੀ ਜੀ ਇਹਨਾਂ ਜੋੜਿਆ ਤੇ ਲਾਲਚ ਨਾਲ ਸੀ ਨਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਵੀ ਦਿਆਂਗੇ, ਤੇ ਬੀਬੀਆਂ ਵਿਚਾਰਿਆਂ ਨੂੰ ਹੋ ਗਿਆ ਵੀ ਚੱਲ ਜੀ ਹਜ਼ਾਰ ਰੁਪਈਆ ਸਾਨੂੰ ਘਰ ਬੈਠਿਆਂ ਮਿਲੂਗਾ ਤੇ ਚੱਲ ਸਾਡਾ ਘਰ ਦਾ ਖਰਚਾ ਖਰਾਬਾ ਚੱਲੂਗਾ। ਸੋ ਗੱਲਾਂ ਇਹਨਾਂ ਬਹੁਤ ਕੀਤੀਆਂ ਸੀ ਤੇ ਕੰਮ ਇਹਨਾਂ ਕੋਈ ਨਹੀਂ ਕੀਤਾ। ਇਸ ਕਰਕੇ ਕਹਿੰਦੇ ਸੀ ਵੀ ਅਸੀਂ ਤੇ ਸੁਖਬੀਰ ਦਾ ਜਿਹੜਾ ਉਹ ਬਾਲਾਸਰ ਵਾਲਾ ਅਹ ਹੈਗਾ ਹੋਟਲ ਆ, ਉਹੀ ਅਸਾਂ ਨਿਲਾਮ ਕਰ ਦੇਣਾ। ਅਸੀਂ ਰਾਜੇ ਆਪ ਸੁੱਖ ਵਿਲਾਸ, ਅਸੀਂ ਰਾਜੇ ਵੜਿੰਗ ਨੂੰ ਫੜ ਲੈਣਾ, ਉਹਨੇ ਬਾਡੀਆਂ ਬੜੀਆਂ ਉਹ ਕਿ ਇੱਕ, ਅਹ, ਮਾੜੀਆਂ ਬਣਾਈਆਂ ਨੇ, ਪੈਸਾ ਬੜਾ ਬਣਾ- ਝੂਠ ਬੋਲ ਕੇ ਅਸਲੀ ਮੁੱਦਿਆਂ ਵੱਲ ਲੋਕਾਂ ਨੂੰ ਜਾਣ ਨਹੀਂ ਦਿੱਤਾ।
ਸੁੱਖ ਵਿਲਾਸ। ਹਾਂਜੀ, ਉਹ
ਇੱਕ ਬੰਦਾ ਆਪਣਾ ਹੀ ਫੜ ਲੈਂਦੇ ਆ, ਉਹਦੀਆਂ ਮਹੀਨਾ ਕੁ ਖਬਰਾਂ ਲਵਾਉਂਦੇ ਰਹਿੰਦੇ ਆ ਵੀ ਲੋਕਾਂ ਦੀ ਧਿਆਨ ਜਿਹੜਾ ਇੱਧਰ ਜਾਏ, ਅਸਲੀ ਮੁੱਦਿਆਂ ਵੱਲ ਜਾਏ ਨਾ। ਫਿਰ ਉਹਨਾਂ ਨੂੰ ਮੁੜ ਕੇ ਨਾ ਪਾਰਟੀ ਚੋਂ ਕੱਢਦੇ ਆ, ਨਾ ਉਹਨਾਂ ਨੂੰ ਸਜ਼ਾ ਹੁੰਦੀ ਆ, ਉਹ ਮੁੜ ਕੇ ਬੰਦੇ ਉੱਥੇ ਬੈਠੇ ਰਹਿੰਦੇ ਆ। ਇਹਨਾਂ ਨੇ ਅੱਠ ਦਸ ਬੰਦੇ, ਕਿਸੇ ਨੇ ਵਿਆਹ ਨਵਾਂ ਕਰਾ ਲਿਆ ਤਾਂ ਉਹਨੂੰ ਫੜ ਲਿਆ, ਕਿਸੇ ਨੇ ਕੋਈ ਕਰਪਸ਼ਨ ਕਰ ਲਈ ਉਹਨੂੰ ਤਾਂ ਫੜ ਲਿਆ, ਕਿਸੇ ਦੀ ਕੋਈ ਵੀਡੀਓ ਆ ਗਈ, ਕਿਸੇ ਦਾ ਕੋਈ ਫੋਟੋ ਆ ਗਈ। ਇਹ ਡਰਾਮਿਆਂ ਨਾਲ ਇਹਨਾਂ ਨੇ ਚਾਰ ਸਾਲ ਪੂਰੇ ਕਰ ਲਏ, ਕੰਮ ਕੋਈ ਨਹੀਂ ਕੀਤਾ। ਔਰ ਆਉਣ ਵਾਲੇ ਛੇ ਮਹੀਨਿਆਂ ਬਾਅਦ ਇਹਨਾਂ ਨਾਲ ਲੋਕ ਹਿਸਾਬ ਕਿਤਾਬ ਕਰਨਗੇ। ਹਾਲੀ ਤੇ ਪੁਲਿਸ ਤੰਤਰ ਆ, ਪੁਲਿਸ ਇੱਥੇ ਵੀ ਹਰਲ ਹਰਲ ਕਰਦੀ ਤੁਰੀ ਫਿਰਦੀ ਹੈ। ਅਸੀਂ ਤਾਂ ਪੁਲਿਸ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬੀ ਹੋ, ਸਾਡੇ ਭਰਾ ਭਾਈ ਹੋ, ਲੋਕਾਂ ਨਾਲ ਜ਼ਿਆਦਤੀ ਨਾ ਕਰੋ। ਜ਼ਿਆਦਤੀ ਕਰਨ ਵਾਲਾ ਦਾ ਐਂਡ ਬਹੁਤ ਮਾੜਾ ਹੁੰਦਾ। ਤੁਸੀਂ ਪੰਜਾਬ ਨੂੰ ਬਚਾਉਣ ਵਾਸਤੇ ਤੁਸੀਂ ਵੀ ਯੋਗਦਾਨ ਪਾਓ, ਤੁਹਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ, ਇੱਥੇ ਪੜ੍ਹਨਾ ਵਾ। ਇਹਨਾਂ ਦੇ ਕਹਿਣ ਤੇ ਮਾੜਾ ਕੰਮ ਨਾ ਕਿਸੇ ਨਾਲ, ਕਿਸੇ ਨਾਲ ਜ਼ਿਆਦਤੀ ਨਾ ਕਰੋ। ਇੱਥੋਂ ਬੰਦੇ ਚੁੱਕ ਚੁੱਕ ਲਈ ਜਾਂਦੇ ਆ ਜੀ, ਹੁਣ ਇਲੈਕਸ਼ਨ ਆ ਜੀ, ਤੇ ਕੋਈ ਪਤਾ ਲੱਗਾ ਕੋਈ ਐਮਸੀ ਚੁੱਕ ਕੇ ਲੈ ਗਿਆ, ਕੋਈ ਫਲਾਣੇ ਕੁਛ ਕੋਈ ਅਹ, ਤੁਹਾਡਾ ਹੈਗਾ ਜਿਹੜਾ ਆੜ੍ਹਤੀ ਆ ਉਹਨੂੰ ਦੜਾ ਦਿੱਤਾ। ਇਹ ਗੱਲਾਂ ਨਹੀਂ ਇਹਨਾਂ ਨੂੰ ਕਰਨੀਆਂ ਚਾਹੀਦੀਆਂ। ਆਫਟਰ ਪੰਜਾਬ ਦੇ ਲੋਕ ਆ, ਇੱਕ ਇਲੈਕਸ਼ਨ ਇੱਕ ਇਲੈਕਸ਼ਨ ਆ, ਇਹਨਾਂ ਤੋਂ ਕੋਈ ਫਰਕ ਨਹੀਂ ਪੈਣਾ, ਇਹਨਾਂ ਦੀ ਸਰਕਾਰ ਨਹੀਂ ਟੁੱਟਣੀ। ਪਰ ਇੱਕ ਗੱਲ ਇਹਨਾਂ ਨੂੰ ਮੌਕਾ ਮਿਲ ਜੂਗਾ ਕਿ ਜੇ ਇਹ ਹਾਰ ਜਾਣਗੇ ਤੇ ਇਹਨਾਂ ਨੂੰ ਫਿਕਰ ਹੋਊਗਾ, ਅਸੀਂ ਯਾਰ ਕੋਈ ਜਾਂਦੇ ਜਾਂਦੇ ਚੰਗਾ ਕੰਮ ਕਰ ਲਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਉਹ ਸੀਟਾਂ ਚਾਰ ਮਿਲ ਜਾਣ। ਇਹ ਸਗੋਂ ਪਰਦਾ ਲਾਹ ਦੇਣਾ ਚਾਹੀਦਾ, ਪਰਦਾ ਪਾਉਣਾ ਨਹੀਂ ਚਾਹੀਦਾ। ਜੇ ਅੱਜ ਵੀ ਇਹਨਾਂ ਧੱਕੇ ਨਾਲ ਜਿੱਤ ਗਏ ਤੇ ਆਉਣ ਵਾਲੇ ਦਿਨਾਂ 'ਚ ਉਹ ਇਹਨਾਂ ਦਾ ਬੁਰਾ ਹਾਲ ਹੋਣਾ ਵਾ ਵੀ ਇਹਨਾਂ ਨੂੰ ਪਿੰਡਾਂ 'ਚ ਵੜਨਾ ਔਖਾ ਹੋ ਜਾਣਾ, ਉਦੋਂ ਇਹਨਾਂ ਨੂੰ ਸਿਕਿਉਰਿਟੀ ਇੰਨੀ ਨਹੀਂ ਮਿਲਣੀ। ਜਦੋਂ ਪੁਲਿਸ ਉਸ ਵੇਲੇ ਬਦਲ ਜਾਂਦੀ ਹੈ, ਜਦੋਂ ਪਤਾ ਲੱਗਦਾ ਕਿ ਹੁਣ ਸੂਰਜ ਦੂਜੇ ਪਾਸੇ ਚੜ੍ਹ ਰਿਹਾ ਵਾ, ਲੋਕ ਇੱਕਦਮ 'ਚ ਬਦਲ ਜਾਂਦੇ ਆ।
ਚੜ੍ਹਦੇ ਨੂੰ ਸਲਾਮਾਂ ਹੈ ਜੀ।
ਚੜ੍ਹਦੇ ਨੂੰ ਸਲਾਮਾਂ।
ਬਹੁਤ ਬਹੁਤ ਧੰਨਵਾਦ ਜੀ।